ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਜੋ ਅਸੀਂ ਗਤੀਵਿਧੀ ਕਰਨ ਜਾ ਰਹੇ ਹਾਂ, ਇਹ ਰਿਪੋਰਟ ਕਾਰਡ ਦੀ ਗਤੀਵਿਧੀ ਹੈ, ਜਿਸ ਦਾ ਨਾਮ ਹੈ ਰੰਗ ਭਰਨਾ। ਇਸ ਵਿੱਚ ਐਲ ਕੇ ਜੀ ਦੇ ਬੱਚਿਆਂ ਦੇ ਲਈ ਲਰਨਿੰਗ ਲੈਡਰ ਦੇ ਪੇਜ ਛਪੰਜਾ ਦੀ ਪਹਿਲੀ ਤਸਵੀਰ ਦੀ ਵਰਤੋਂ ਕੀਤੀ ਜਾਵੇ ਅਤੇ ਯੂ ਕੇ ਜੀ ਦੇ ਬੱਚਿਆਂ ਲਈ ਬ੍ਰੇਨ ਬੂਸਟਰ ਦੇ ਪੇਜ ਨੰਬਰ ਛਿਆਲੀ ਦੀ ਪਹਿਲੀ ਤਸਵੀਰ ਦੀ ਵਰਤੋਂ ਕੀਤੀ ਜਾਵੇ। ਅਧਿਆਪਕ ਵੱਲੋਂ ਇਹ ਤਸਵੀਰ ਵਿਦਿਆਰਥੀਆਂ ਨੂੰ ਕਾਗਜ਼ 'ਤੇ ਬਣਾ ਕੇ ਦਿੱਤੀ ਜਾ ਸਕਦੀ ਹੈ।
ਜਿਵੇਂ ਕਿ ਅਸੀਂ ਹੁਣ ਇਹਨਾਂ ਬੱਚਿਆਂ ਨੂੰ ਇਹ ਤਸਵੀਰ ਬਣਾ ਕੇ ਦੇ ਦਿੱਤੀ ਹੈ। ਹੁਣ ਇਹ ਬੱਚੇ ਆਪਣੀ ਪਸੰਦ ਦੇ ਰੰਗ ਇਸ ਤਸਵੀਰ ਵਿੱਚ ਕਰਨਗੇ।
ਜੇਕਰ ਬੱਚੇ ਨੇ ਸਿਰਫ ਵੱਡੇ ਆਕਾਰ ਵਿੱਚ ਰੰਗ ਭਰਿਆ ਹੈ ਅਤੇ ਰੰਗ ਨੂੰ ਵੀ ਠੀਕ ਨਹੀਂ ਭਰਿਆ, ਰੰਗ ਵਿੱਚ ਖਾਲੀ ਥਾਂ ਹੋਵੇ, ਚਿੱਤਰ ਤੋਂ ਬਾਹਰ ਹੋਵੇ, ਉਸ ਨੂੰ ਅਸੀਂ ਕੋਡ ਵਨ ਵਿੱਚ ਰੱਖਾਂਗੇ। ਜੇਕਰ ਬੱਚੇ ਨੇ ਛੋਟੇ ਆਕਾਰਾਂ ਵਿੱਚ ਰੰਗ ਭਰਨ ਦੀ ਕੋਸ਼ਿਸ਼ ਕੀਤੀ ਹੈ ਪਰ ਰੰਗ ਚਿੱਤਰ ਤੋਂ ਬਾਹਰ ਨਿਕਲ ਰਿਹਾ ਹੋਵੇ, ਤਾਂ ਇਸ ਤਸਵੀਰ ਨੂੰ ਅਸੀਂ ਕੋਡ ਟੂ ਵਿੱਚ ਰੱਖਾਂਗੇ। ਜੇਕਰ ਬੱਚੇ ਨੇ ਸਫਾਈ ਦੇ ਨਾਲ ਚਿੱਤਰ ਦੇ ਅੰਦਰ ਰੰਗ ਭਰਿਆ ਹੈ ਅਤੇ ਰੰਗ ਚਿੱਤਰ 'ਚ ਕਿਤੇ ਵੀ ਬਾਹਰ ਨਹੀਂ ਹੈ, ਤਾਂ ਅਸੀਂ ਇਸ ਚਿੱਤਰ ਨੂੰ ਕੋਡ ਥ੍ਰੀ ਵਿੱਚ ਰੱਖਾਂਗੇ।